ਗਿਆਨ ਵੈਸ਼ਨੋ ਢਾਬੇ ਦਾ ਤੁਹਾਨੂੰ ਦਿਖਾ ਰਹੇ ਆ ਜੀ ਡਾਇਰੈਕਟ।
ਪਹਿਲਾਂ ਚੂਹਾ ਆਇਆ ਜੀ, ਹੁਣ ਦੇਖੋ ਪ੍ਰਕਾਸ਼ ਢਾਬੇ ਤੇ ਹੁਣ ਦੇਖੋ ਸੁੰਡੀਆਂ।
ਇਹ ਤੇ ਲੋਕਾਂ ਦੀ ਸਿਹਤ ਨਾਲ ਖੇਡਦੇ ਪਏ ਜੀ। ਕੱਲ ਨੂੰ ਕਿਸੇ ਦਾ ਕੁਝ ਹੋ ਜਾਏ, ਬਿਮਾਰ ਹੋ ਜਾਏ, ਮਰ ਜਾਏ, ਕੌਣ ਜ਼ਿੰਮੇਵਾਰ ਹੋਏਗਾ ਉਹਦਾ? ਜਿਹੜਾ ਮੇਰਾ ਪਾਰਟਨਰ ਹੈ, ਉਹਨੇ ਅੱਧੇ ਪਲਾਉ ਖਾ ਲਿਆ। ਅਗਰ ਉਹਨੂੰ ਕੁਝ ਹੋ ਜਾਂਦਾ, ਕੌਣ ਜ਼ਿੰਮੇਵਾਰ ਹੈ ਉਹਦਾ? ਕੌਣ ਜ਼ਿੰਮੇਵਾਰ ਹੈ? ਕੱਲ ਨੂੰ ਮੈਨੂੰ ਕੁਝ ਹੋਇਆ, ਕਿਸੇ ਨੂੰ ਕੁਝ ਹੋਇਆ, ਇਹਦਾ ਜਦ ਖਿਆਲ ਹੀ ਨਹੀਂ ਗਿਆ
ਭਾਜੀ, ਭਾਜੀ।
ਇਹਨੇ ਸਫਾਈ ਨਹੀਂ ਹੈਗੀ, ਆਪਾਂ ਚੈੱਕ ਕਰਕੇ ਬਣਾਉਂਦੇ ਨਹੀਂ, ਪੂਰਾ ਫਰਾਈ ਕੀਤਾ ਤਾਂ
ਪੂਰਾ ਫਰਾਈ ਹੋਇਆ, ਪੂਰਾ ਫਰਾਈ ਹੋਇਆ, ਜਿਵੇਂ ਬੰਦਾ ਪਤਾ ਲੱਗਣਾ ਚਾਹੀਦਾ ਫਰਾਈ ਚੀਜ਼ ਕੋਈ।
ਕੀ ਕਹਿਣਾ ਚਾਹੋਗੇ ਸਰਦਾਰ ਸਾਹਿਬ ਇਹਦੇ ਬਾਰੇ?
ਇਹ ਹੈ ਜੀ ਮਸ਼ਹੂਰ ਘੰਟਾ ਘਰ ਦਾ ਗਿਆਨ ਵੈਸ਼ਨੋ ਢਾਬਾ, ਜਿੱਥੇ ਨਾਮੀ ਢਾਬਾ ਹੈ ਜੀ ਇਹ ਰੈਸਟੋਰੈਂਟ, ਜਿੱਥੇ ਦੇਖ ਸਕਦੇ ਹੋ ਇੱਕ ਸੁੰਡੀ ਟਾਈਪ ਖਾਣ ਵਾਲੀ ਚੀਜ਼ ਪਲਾਉ ਦੇ ਵਿੱਚੋਂ ਮਿਲੀ ਹੈ।
ਗਿਆਨ ਵੈਸ਼ਨੋ ਢਾਬੇ ਦਾ ਤੁਹਾਨੂੰ ਦਿਖਾ ਰਹੇ ਆ ਜੀ ਡਾਇਰੈਕਟ।
ਪਹਿਲਾਂ ਚੂਹਾ ਆਇਆ ਜੀ, ਹੁਣ ਦੇਖੋ ਪ੍ਰਕਾਸ਼ ਢਾਬੇ ਤੇ ਹੁਣ ਦੇਖੋ ਸੁੰਡੀਆਂ।
ਇਹ ਤੇ ਲੋਕਾਂ ਦੀ ਸਿਹਤ ਨਾਲ ਖੇਡਦੇ ਪਏ ਜੀ। ਕੱਲ ਨੂੰ ਕਿਸੇ ਦਾ ਕੁਝ ਹੋ ਜਾਏ, ਬਿਮਾਰ ਹੋ ਜਾਏ, ਮਰ ਜਾਏ, ਕੌਣ ਜ਼ਿੰਮੇਵਾਰ ਹੋਏਗਾ ਉਹਦਾ?
ਅਗਲਾ ਕੀ ਪਤਾ ਕੀ ਖਾ ਕੇ ਮਰਿਆ ਵਾ।
ਜਿਹੜਾ ਮੇਰਾ ਪਾਰਟਨਰ ਹੈ, ਉਹਨੇ ਅੱਧੇ ਪਲਾਉ ਖਾ ਲਿਆ। ਅਗਰ ਉਹਨੂੰ ਕੁਝ ਹੋ ਜਾਂਦਾ, ਕੌਣ ਜ਼ਿੰਮੇਵਾਰ ਹੈ ਉਹਦਾ? ਕੌਣ ਜ਼ਿੰਮੇਵਾਰ ਹੈ? ਕੱਲ ਨੂੰ ਮੈਨੂੰ ਕੁਝ ਹੋਇਆ, ਕਿਸੇ ਨੂੰ ਕੁਝ ਹੋਇਆ, ਇਹਦਾ ਜਦ ਖਿਆਲ ਹੀ ਨਹੀਂ ਗਿਆ
ਭਾਜੀ, ਭਾਜੀ।
ਇਹਨੇ ਸਫਾਈ ਨਹੀਂ ਹੈਗੀ, ਆਪਾਂ ਚੈੱਕ ਕਰਕੇ ਬਣਾਉਂਦੇ ਨਹੀਂ, ਪੂਰਾ ਫਰਾਈ ਕੀਤਾ ਤਾਂ
ਪੂਰਾ ਫਰਾਈ ਹੋਇਆ, ਪੂਰਾ ਫਰਾਈ ਹੋਇਆ, ਜਿਵੇਂ ਬੰਦਾ ਪਤਾ ਲੱਗਣਾ ਚਾਹੀਦਾ ਫਰਾਈ ਚੀਜ਼ ਕੋਈ।
ਕੀ ਕਹਿਣਾ ਚਾਹੋਗੇ ਸਰਦਾਰ ਸਾਹਿਬ ਇਹਦੇ ਬਾਰੇ?
ਇਹ ਹੈ ਜੀ ਮਸ਼ਹੂਰ ਘੰਟਾ ਘਰ ਦਾ ਗਿਆਨ ਵੈਸ਼ਨੋ ਢਾਬਾ, ਜਿੱਥੇ ਨਾਮੀ ਢਾਬਾ ਹੈ ਜੀ ਇਹ ਰੈਸਟੋਰੈਂਟ, ਜਿੱਥੇ ਦੇਖ ਸਕਦੇ ਹੋ ਇੱਕ ਸੁੰਡੀ ਟਾਈਪ ਖਾਣ ਵਾਲੀ ਚੀਜ਼ ਪਲਾਉ ਦੇ ਵਿੱਚੋਂ ਮਿਲੀ ਹੈ। ਔਰ ਦੇਖੋ, ਇਹ ਕਹਿੰਦੇ ਆ ਵੀ ਅਸੀਂ ਰੋਜ਼ ਇੱਥੋਂ
ਅੱਛਾ ਭਾਜੀ, ਕਿੱਥੇ ਰਹਿੰਦੇ ਹੋ, ਕਿੱਥੋਂ ਮੰਗਾਇਆ ਸਮਾਨ ਤੁਸੀਂ?
ਇਹ ਗਿਆਨ ਵੈਸ਼ਨੋ ਢਾਬਾ ਤੋਂ ਜੀ।
ਸਾਡਾ ਰੋਜ਼ 1500 2000 ਦਾ ਸਮਾਨ ਜਾਂਦਾ ਇਹਨਾਂ ਕੋਲ।
ਅੱਜ ਵੈਜ ਪਲਾਉ ਹੈ, ਅੱਗੇ ਰੋਜ਼ ਬਿਨ ਨਾਗਾ 500, 700, 1000, 1200 ਰੋਟੀ ਇਹਨਾਂ ਕੋਲ ਆਉਂਦੀ, ਰੋਜ਼ ਬਿਨ ਨਾਗਾ ਆਉਂਦੀ ਹੈ ਜੀ। ਵਿੱਚ ਇਹ ਕੀੜੇ ਹੈਗੇ ਜੀ ਫਰਾਈ ਕੀਤੇ ਹੋਏ।
ਨਹੀਂ, ਇੱਕ ਤੁਸੀਂ ਹੁਣ ਪਹੁੰਚੇ ਹੋ ਰਹੇ, ਕੀ ਕੀਤਾ ਗਿਆ?
ਕੁਛ ਨਹੀਂ, ਇਹਨਾਂ ਨੇ ਕੀੜਾ ਫੜ ਕੇ ਆਇਆ ਦਬਤਾ ਹੀ ਸਾਰਾ। ਉਹ ਦੇਖੋ ਸਾਰਾ ਜੀ।
ਮੈਂ ਇਹ ਤੁਸੀਂ ਆਏ ਹੋ, ਮੈਂ ਆ ਬੈਠੋ, 2 ਮਿੰਟ ਗੱਲ ਤਾਂ ਕਰੋ ਯਾਰ।
ਇਹ ਦੇਖੋ।
ਕੋਈ ਨਹੀਂ, ਗੱਲ ਕਰ ਲੈਂਦੇ ਸਰ,
ਪਾਣੀ ਪਿਲਾ।
ਭਾਜੀ, ਕੀ ਨਾਮ ਤੁਹਾਡਾ ਭਾਜੀ?
ਸੁਖਬੀਰ ਹੈ ਜੀ।
ਭਾਜੀ,
ਵੀਰ ਜੀ, ਕੀ ਕਹਿਣਾ ਚਾਹੋਗੇ ਆ ਜਿਹੜਾ
ਮੈਂ ਇੱਕ ਮਿੰਟ ਦੇਖ ਰਿਹਾ, ਗੱਲ ਤਾਂ ਕਰੀਏ। ਮੈਨੂੰ ਦੇਖਣ ਤੋਂ ਹੈ ਕੀ ਹੈ?
ਕੀ ਮੰਗਾਇਆ ਕਿਸੇ ਨੇ?
ਮੈਨੂੰ 2 ਮਿੰਟ ਦੇਖਣ ਤਾਂ ਦੋ ਯਾਰ, ਹੈ ਕੀ ਹੈ?
ਪਲਾਉ ਮੰਗਾਇਆ ਸੀ, ਪੁੱਛੋ। ਇਹ ਲੜਕਾ ਤੁਹਾਡਾ ਡੇਲੀ ਆਉਂਦਾ, ਇਹਨਾਂ ਕੋਲ ਲੈ ਕੇ ਆਉਂਦਾ, ਅੱਜ ਨਹੀਂ ਬਿਨ ਨਾਗਾ ਦਾ ਕੈਮਰੇ ਦੀ ਸੀਸੀਟੀਵੀ ਕਢਾ ਸਕਦੇ ਹੋ, ਰੋਜ਼ ਆਉਂਦਾ ਇਹਨਾਂ ਕੋਲ ਲੈ ਕੇ ਜਾਂਦਾ food।
एक डब्बा मेरा नाम सलीम है, मैं रोज ही आता हूँ इतने खाना पैकिंग कराने।
ਅੱਛਾ ਜੀ।
तो मेरे को पैक करके दिए, भाई ने मंगाए सीगे। जब ये प्लेट से डाल के खाने लगे तो ਉਹਦੇ ਵਿੱਚ एक बंदा तो थोड़ा जा खा भी लिया, वो खा के उल्टियाँ भी करने लगा, तो कह रहे की है देखिए, तो देखे तो कीड़े निकले।
ਆਪ ਕੌਣ ਹੋ?
मैं काम करदा।
ਤੁਸੀਂ ਕੋਈ ਅਫਸਰ ਨੂੰ ਫੋਨ ਕੀਤਾ, ਅਧਿਕਾਰੀ ਵੱਡੇ?
ਹਾਂਜੀ, ਕੀਤਾ ਜੀ। ਫੂਡ ਇੰਸਪੈਕਟਰ ਫੋਨ ਕੀਤਾ, ਮੈਡਮ ਨੇ ਫੋਨ ਚੱਕਿਆ। ਮੈਡਮ ਜੀ ਕਹਿ ਰਹੇ ਹੁਣੇ ਬਸ 2 ਮਿੰਟ ਚ ਅਸੀਂ ਤੁਹਾਡੀ ਗੱਲ ਕਰਾਂ, ਅਸੀਂ ਆ ਰਹੇ ਹਾਂ।
10 ਮਿੰਟ 10-15 ਮਿੰਟ 'ਚ ਪਹੁੰਚ ਰਹੇ ਆ। ਰੋਜ਼ 1000 1500 ਰੋਟੀ ਜਾਂਦੀ, ਦੇਖ ਲਓ, ਇਦਾਂ ਥੋੜੀ ਚਾਹੀਦਾ ਵੈਸੇ।
ਬਿਨ ਨਾਗਾ ਜਾਂਦੇ ਆ।
ਕੀ ਪਤਾ।
ਕੋਲੋਂ ਰੋਜ਼ ਖਾਣਾ ਜਾਂਦਾ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਵੀ ਰੋਜ਼ ਖਾਣਾ ਜਾਂਦਾ ਕਹਿੰਦੇ ਆ?
ਯਾਰ, ਦੇਖਣ ਤਾਂ ਦੋ ਪਹਿਲੇ ਕਿਆ ਹੈ ਯਾਰ।
ਸਿੰਘ ਸਾਹਿਬ, ਇਹ ਕੀ ਚੱਕਰ ਕੀ ਹੈਗਾ ਵਾ?
ਹਾਂਜੀ, ਰੋਜ਼ ਇਹੀ ਮੈਂ ਲੈ ਕੇ ਆਉਂਦਾ। ਲੈ ਕੇ ਜਾਂਦਾ। ਬੈਠਣਾ ਕੀ ਕਰਨਾ? ਹਾਂਜੀ, ਦੱਸੋ।
ਮੈਡਮ, ਜਿਸ ਤਰ੍ਹਾਂ ਲਗਾਤਾਰ ਦੇਖਿਆ ਜਾ ਰਿਹਾ ਕਿ ਖਾਣੇ ਦੇ ਵਿੱਚ ਪਹਿਲਾਂ ਵੀ ਹੈਗਾ, ਇਸ ਤਰ੍ਹਾਂ ਹੀ ਢਾਬੇ ਦੇ ਵਿੱਚ ਜਿਹੜਾ ਐਸਾ ਜਿਹੜਾ ਹੈਗਾ ਜੀਵ ਮਿਲਿਆ ਸੀਗਾ, ਉਸੇ ਤਰ੍ਹਾਂ ਹੁਣ ਇਸ ਵਾਰੀ ਫੇਰ ਜਿਹੜਾ ਹੈਗਾ ਇੱਕ ਵਾਰੀ ਫਿਰ ਗਿਆਨ ਢਾਬੇ ਦੇ ਉੱਤੇ ਜਿਹੜਾ ਹੈਗਾ ਤੁਸੀਂ ਪਹੁੰਚੇ ਹੋ, ਕਿਸ ਤਰ੍ਹਾਂ ਦੀ ਕੰਪਲੇਂਟ ਆਈ ਸੀ?
ਅਜੇ ਅਸੀਂ ਇਹ ਤਫਤੀਸ਼ ਕਰ ਰਹੇ ਹਾਂ। ਅਸੀਂ ਕੰਪਲੇਨੈਂਟ ਨਾਲ ਅਜੇ ਗੱਲ ਨਹੀਂ ਕਰ ਪਾਏ, ਪਰ ਜਿਵੇਂ ਕਿ ਤੁਸੀਂ ਮੀਡੀਆ ਨੇ ਦੱਸਿਆ ਹੈ ਕਿ ਖਾਣਾ ਪੈਕ ਹੋ ਕੇ ਗਿਆ ਤੇ ਖਾਣਾ ਜਦੋਂ ਉਹਨਾਂ ਨੇ ਖੋਲ੍ਹਿਆ, ਉਹਦੇ 'ਚ ਕੁਝ ਫੋਰਨ ਮਟੀਰੀਅਲ ਸੀਗਾ। ਉਹ ਅਸੀਂ ਖੁੱਲ੍ਹਿਆ ਖਾਣਾ ਪਲੇਟ 'ਚ ਦੇਖਿਆ, ਉਹਦੇ 'ਚ ਕੁਝ ਫੋਰਨ ਮਟੀਰੀਅਲ ਹੈ, ਉਹਦੀ ਜਾਂਚ ਕੀਤੀ ਜਾ ਰਹੀ ਹੈ।
ਕਿਹੜੇ ਜਗ੍ਹਾ ਤੇ ਆਏ ਹੋ ਤੁਸੀਂ?
ਅਸੀਂ ਗਿਆਨ ਢਾਬੇ ਲੁਧਿਆਣਾ ਆਏ ਹਾਂ।
ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ? ਤੁਸੀਂ ਉੱਪਰ ਰਸੋਈ ਵੀ ਦੇਖ ਕੇ ਆਏ ਹੋ।
ਅਸੀਂ ਉਹਨਾਂ ਰਸੋਈ ਬਾਰੇ ਸਾਡੇ ਫੂਡ ਸੇਫਟੀ ਅਫਸਰ ਹੈ ਸਤਵਿੰਦਰ, ਇਹ ਤੁਹਾਨੂੰ ਥੋੜ੍ਹਾ ਜਿਹਾ ਦੱਸਣਗੇ। FSSAI act ਦੇ ਰਾਹੀਂ ਅਸੀਂ ਉਹਨੂੰ ਕੀ ਦੇਖਿਆ ਤੇ ਕੀ ਉਹਦਾ ਨਿਰੀਖਣ ਕੀਤਾ, ਇਹ ਤੁਹਾਨੂੰ ਦੱਸਣਗੇ। ਅਸੀਂ ਉਹਨੂੰ ਹਜੇ ਅਪਲੋਡ ਕਰਨ ਲੱਗੇ ਸੀ ਤੇ ਉਹ ਤੁਹਾਨੂੰ ਥੋੜ੍ਹਾ ਜਿਹਾ ਉਸ ਤੋਂ ਪਹਿਲੇ ਦੱਸ ਦਿੰਦੇ ਨੇ।
ਜੀ ਸਰ, ਇੱਕ ਮਿੰਟ, ਇੱਧਰ ਵੀ ਕਰ। ਸਰ, ਤੁਸੀਂ ਉੱਪਰ ਕਿਚਨ ਵੀ ਦੇਖ ਕੇ ਆਏ ਹੋ ਔਰ ਕਿਚਨ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਦੀ ਜਿਹੜੀ ਖਾਮੀਆਂ ਜਿਹੜੀਆਂ ਪਾਈਆਂ ਨੇ, ਕਿਉਂਕਿ ਉੱਪਰ ਜਨਰੇਟਰ ਪਿਆ, ਉੱਥੇ ਹੀ ਖਾਣਾ ਬਣ ਰਿਹਾ, ਉੱਥੇ ਹੀ ਤੁਹਾਨੂੰ ਲੱਗ ਰਿਹਾ ਕਿ ਜਿੱਥੇ ਐਸੇ ਆ ਉਹ ਨਾਲ ਹੀ ਗਟਰ ਹੈਗਾ।
ਹਾਂਜੀ ਹਾਂ, ਬਿਲਕੁਲ। ਅਸੀਂ ਕਿਚਨ ਦੀ ਚੈਕਿੰਗ ਕੀਤੀ ਹੈ ਜੀ ਤੇ ਮੌਕੇ ਦੇ ਉੱਤੇ ਜਿਹੜੇ ਮਤਲਬ ਸ਼ਡਿਊਲ 4 FSS act ਦਾ ਹੈਗਾ, ਉਹਦੀਆਂ ਜਿਹੜੀਆਂ ਕੰਡੀਸ਼ਨਸ ਨੇ ਉਹ ਫੁੱਲਫਿਲ ਨਹੀਂ ਹੈਗੀਆਂ। ਉਸ ਦੇ ਰਿਗਾਰਡਿੰਗ ਅਸੀਂ ਜਿਹੜਾ ਇਹਨਾਂ ਦਾ ਚਲਾਨ ਹੈ ਅੰਡਰ 56, ਜਿਹੜਾ ਸੈਕਸ਼ਨ 56 ਦੇ ਅੰਡਰ ਇਹਨਾਂ ਦਾ ਅਨਹਾਈਜੀਨਿਕ ਕੰਡੀਸ਼ਨ ਦਾ ਚਲਾਨ ਕਰ ਰਹੇ ਹਾਂ।
ਕਿਹਨਾਂ ਦਾ?
ਗਿਆਨ ਢਾਬੇ ਵਾਲਿਆਂ ਦਾ ਜਿਹੜਾ। ਉਹ ਤੋਂ ਬਾਅਦ ਜਿਹੜਾ ਇਹਨਾਂ ਦਾ ਆਪਣਾ ਜੋ ਵੀ ਖਾਣਾ ਦਾ ਜਿਹੜਾ ਇਹਨਾਂ ਦਾ ਦੁਆਰਾ ਪ੍ਰਪੇਅਰ ਕੀਤਾ ਗਿਆ ਸੀ, ਉਹ ਜਿਹੜਾ ਵੀ ਉੱਥੇ ਸਮਾਨ ਸਾਨੂੰ ਅਵੇਲੇਬਲ ਹੋਇਆ, ਅਸੀਂ ਉਹਦੇ ਸੈਂਪਲ ਵੀ ਲੈ ਰਹੇ ਹਾਂ।
ਸੀਲ ਕਰ ਰਹੇ ਹੋ ਸਮਾਨ ਨੂੰ? ਸਮਾਨ ਲੈ ਕੇ ਚੱਲੇ ਹੋ ਨਾਲ ਜਿਹੜਾ ਚੈਕਿੰਗ ਵਾਸਤੇ?
ਨਹੀਂ, ਉਹਦਾ ਸੈਂਪਲ ਲੈ ਕੇ ਡਿਸਟਰੋਏ ਕਰਾ ਦਾਂਗੇ ਜੀ। ਬਾਕੀ ਸਮਾਨ
ਸਰ, ਜਿਹੜਾ ਸੈਂਪਲ ਤੁਹਾਡੇ ਵੱਲੋਂ ਕਲੈਕਟ ਕੀਤਾ ਗਿਆ, ਉਹਦੇ ਕਿਉਂਕਿ ਕਿਹਾ ਜਾ ਰਿਹਾ ਕਿ ਪੈਕਡ ਫੂਡ ਲੈ ਗਏ ਸੀ, ਉਸ ਤੋਂ ਬਾਅਦ ਦੇ ਵਿੱਚ ਜਿਹੜਾ ਲੈ ਕੇ ਆਏ
ਜਿਹੜਾ ਫੂਡ ਜੀ ਆਪਣਾ ਸਾਨੂੰ ਕਿਚਨ ਦੇ ਵਿੱਚ ਅਵੇਲੇਬਲ ਹੋਇਆ, ਅਸੀਂ ਉਹਦਾ ਸੈਂਪਲ ਲੈ ਰਹੇ ਹਾਂ ਜੀ।
ਉਹਦੇ ਨਾਲ ਪਤਾ ਲੱਗ ਜਾਂਦਾ ਜੀ ਕਿ ਜੋ
ਨਹੀਂ, ਅਗਰ ਉਹਦੇ ਵਿੱਚ ਕੁਝ ਹੋਇਆ ਤਾਂ ਉਹ ਲੈਬ ਵੱਲੋਂ ਉਸ ਹਿਸਾਬ ਨਾਲ ਰਿਪੋਰਟ ਦੇ ਦਿੱਤੀ ਜਾਵੇਗੀ ਜੀ। ਇਹਨਾਂ ਦੀ ਜਿਹੜੀਆਂ ਕੰਡੀਸ਼ਨ ਸੀ ਕਿਚਨ ਦੀਆਂ, ਉਹ ਮਤਲਬ ਕੰਪਲਾਈਂਸ ਨਹੀਂ ਹੈਗੀ ਆਪਣਾ ਸ਼ਡਿਊਲ 4 ਦੇ ਨਾਲ FSS act ਦੇ, ਤੇ ਉਹਦੇ ਰਿਗਾਰਡਿੰਗ ਅਸੀਂ ਇਹਨਾਂ ਦਾ ਜਿਹੜਾ ਅਨਹਾਈਜੀਨਿਕ ਕੰਡੀਸ਼ਨ ਦਾ ਜਿਹੜਾ ਚਲਾਨ ਆ ਉਹ ਕਰ ਰਹੇ ਹਾਂ।
ਸਿੰਘ ਸਾਹਿਬ, ਜਿਹੜੇ ਉਹਨਾਂ ਦੇ ਖਾਣਾ ਜਿਨ੍ਹਾਂ ਨੇ ਕੰਪਲੇਂਟ ਕੀਤੀ ਨਾ, ਉਹਨਾਂ ਦੇ ਜਿਹੜੇ ਖਾਣੇ ਦੇ ਵਿੱਚੋਂ ਜੋ ਕੀੜਾ ਨਿਕਲਿਆ ਸੀਗਾ, ਉਹ ਇੱਕ ਬੰਦੇ ਨੇ ਜਿਹੜਾ ਖਾਣਾ ਖਾਧਾ ਵਾ ਉਹ ਬਿਮਾਰ ਹੋ ਗਿਆ ਵਾ, ਉਹ ਕਹਿੰਦੇ ਉਲਟੀਆਂ ਕਰ ਰਿਹਾ ਵਾ। ਇਹਦੇ ਬਾਰੇ ਤੁਸੀਂ ਕੀ ਕਹੋਗੇ ਹੈਲਥ ਡਿਪਾਰਟਮੈਂਟ ਤੋਂ?
ਹਾਂਜੀ ਹਾਂਜੀ, ਕਰ ਲਓ ਗੱਲ।
ਜੀ, ਉਹ ਬਿਮਾਰ ਹੋ ਗਏ ਨੇ।
ਜੀ ਮੈਮ, ਜੀ ਮੈਮ।
ਜੀ, ਉਹ ਬਿਮਾਰ ਹੋ ਗਿਆ ਲੜਕਾ।
ਜੀ, ਉਹ ਬਿਮਾਰ ਹੋ ਗਏ ਨੇ। ਸਾਡੀਆਂ ਹੈਲਥ ਸੇਵਾਵਾਂ ਲੁਧਿਆਣੇ ਦੀਆਂ ਬਹੁਤ ਅੱਛੀਆਂ ਨੇ, ਉਹਨਾਂ ਲਈ ਹੈਲਥ ਸੇਵਾਵਾਂ ਨੇ। ਉਹ ਸਾਡੀ ਐਮਰਜੈਂਸੀ 'ਚ ਆਉਣ, ਉਹਨਾਂ ਦਾ ਪੂਰਾ ਖਿਆਲ ਰੱਖਿਆ ਜਾਏਗਾ ਤੇ ਜੇ ਕੋਈ ਉਹ ਉਲਟੀ ਵਗੈਰਾ ਕਰਦੇ ਆ, ਉਹਦੇ 'ਚੋਂ ਵੀ ਸੈਂਪਲ ਲਿੱਤਾ ਜਾ ਸਕਦਾ ਹੈ। ਉਹ ਮਾਈਕਰੋਬਾਇਓਲੋਜੀ ਐਪੀਡੈਮੋਲੋਜੀ ਦੇ ਅੰਡਰ ਜਾਂਦਾ ਹੈ, ਉਹ ਫੂਡ ਸੇਫਟੀ ਦੇ ਅੰਡਰ ਨਹੀਂ ਜਾਂਦਾ।
ਜੀ ਮੈਮ, ਜੇ ਜਦੋਂ ਲੜਕਾ ਬਿਮਾਰ ਹੋ ਗਿਆ, ਤੁਸੀਂ ਤਾਂ ਚਲੋ ਆਪਣੇ ਗਵਰਨਮੈਂਟ ਵੱਲੋਂ ਤੁਹਾਨੂੰ ਫੈਸਿਲਿਟੀਆਂ ਦਓਗੇ, ਤੁਸੀਂ ਇਸ ਢਾਬੇ ਨੂੰ ਵੀ ਉਹਦੇ ਅਗੇਂਸਟ ਉਹਦੇ
ਪਹਿਲੇ ਇਹ ਪ੍ਰੂਫ ਹੋ ਜਾਏ ਜੀ ਕੋਈ ਬਿਮਾਰ ਹੋਇਆ ਹੈ, ਉਹਦਾ ਸੈਂਪਲ ਹੋ ਜਾਏ, ਫਿਰ ਉਸ ਤੇ ਵੀ ਬਣਦੀ ਕਾਰਵਾਈ। ਉਹ ਦੇਖੀ ਜਾਏਗੀ ਕੀ ਕਰਨੀ ਹੈ। ਪਹਿਲੇ ਸਾਨੂੰ ਪ੍ਰੂਵ ਹੋ ਜਾਏ, ਪਤਾ ਲੱਗ ਜਾਏ, ਇੱਕ ਵਾਰੀ ਅਸੀਂ ਇਹਦਾ ਜਾਇਜ਼ਾ ਲੈ ਲਈਏ, ਫਿਰ ਇਹਦੇ ਫਰਦਰ ਕਾਰਵਾਈ ਕਰ ਦਿੱਤੀ।
ਠੀਕ ਹੈ ਜੀ।
Thank you, thank you.
Department ਵੱਲੋਂ ਕੁਝ ਨਿਰਧਾਰਤ ਨਹੀਂ ਕੀਤਾ ਜਾਣਾ ਚਾਹੀਦਾ ਕਿ ਜਿੰਨੇ ਵੀ ਵੱਡੇ ਢਾਬੇ ਜਾਂ ਰੈਸਟੋਰੈਂਟ ਨੇ, ਆਪਣੇ ਆਪ ਹੀ ਵਿਭਾਗ ਵੱਲੋਂ ਦੀ ਜਿਹੜੀਆਂ ਚੈਕਿੰਗ ਜਿਹੜੀਆਂ ਸਮੇਂ-ਸਮੇਂ ਤੇ ਕੀਤੀਆਂ ਜਾਣੀਆਂ ਚਾਹੀਦੀਆਂ ਨੇ?
ਜੀ, ਇਸ ਤਰ੍ਹਾਂ ਹੈ ਕਿ ਇਹ ਸਭ ਹੋ ਰਹੀਆਂ ਨੇ, ਉਹਦੇ 'ਚ ਜਿੰਨੇ ਵੀ ਸਾਡਾ ਸਟਾਫ ਹੈ, ਉਸ ਹਿਸਾਬ ਨਾਲ ਅਸੀਂ ਚੈਕਿੰਗਸ ਕਰਦੇ ਹਾਂ, ਰੈਗੂਲਰ ਕਰਦੇ ਨਾ। ਪਰ ਜੇ ਤੁਸੀਂ ਕਹੋ ਅਸੀਂ ਸਾਰਿਆਂ ਦੀ ਇੱਕੋ ਟਾਈਮ ਵਿੱਚ ਕਰ ਲਈਏ, ਉਹ ਨਹੀਂ ਪੋਸੀਬਲ। ਅਸੀਂ ਪਿਛਲੇ ਪਿਛਲੇ ਮਹੀਨੇ ਵੀ ਰੈਂਡਮ ਬੇਸਿਸ ਤੇ 17 ਤੋਂ 20 ਹਾਈ ਰਿਸਕ ਚੈਕਿੰਗਸ ਕੀਤੀਆਂ ਨੇ। ਇਸ ਤਰ੍ਹਾਂ ਹੀ ਹਰ ਮਹੀਨੇ ਕੀਤੀਆਂ ਜਾਂਦੀਆਂ ਨੇ, ਕਿਉਂਕਿ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਫੂਡ ਸੇਫਟੀ ਡਿਪਾਰਟਮੈਂਟ ਨੇ ਕੰਮ ਕਰਨੇ ਹੁੰਦੇ।
ਇਹਨਾਂ ਇਸ ਰੈਸਟੋਰੈਂਟ ਦੀ ਦੱਸ ਸਕਦੇ ਹੋ ਤੁਸੀਂ ਕਦੋਂ ਲਾਸਟ ਜਿਹੜੀ
ਇਹਦਾ ਮੈਂ ਤੁਹਾਨੂੰ ਇਹਦਾ ਦੱਸਦਾ ਜੀ, FSSA ਦੁਆਰਾ ਇੱਕ ਪੋਰਟਲ ਚਲਾਇਆ ਜਾਂਦਾ ਫਾਸਕੋਸ ਕਰਕੇ, ਫਾਸਕੋਸ ਪੋਰਟਲ ਹੈ। ਉਹਦੇ ਉੱਪਰ ਜਿਹੜੇ ਲਾਇਸੈਂਸ ਬਣਦੇ ਨੇ, ਉਹਨਾਂ ਦੀ ਕੈਟੇਗਰੀ ਹੁੰਦੀ ਹੈ ਹਾਈ ਰਿਸਕ, ਲੋ ਰਿਸਕ ਦੇ ਬੇਸਿਸ ਤੇ, ਤੇ ਪੋਰਟਲ ਵੱਲੋਂ ਜਿਹੜੀਆਂ ਇੰਸਪੈਕਸ਼ਨਸ ਨੇ ਅਲਾਟ ਕੀਤੀਆਂ ਜਾਂਦੀਆਂ ਨੇ ਰੈਂਡਮ ਬੇਸਿਸ ਤੇ। ਤੇ ਜਿਹੜੀਆਂ ਉਹ ਜਿਸ ਤਰੀਕੇ ਨਾਲ ਪੋਰਟਲ ਤੇ ਜਿਹੜੀਆਂ ਹੈਗੀਆਂ ਨੇ ਸੈਂਟਰਲ ਅਥਾਰਟੀ ਵੱਲੋਂ ਇੰਸਪੈਕਸ਼ਨਸ ਆਉਂਦੀਆਂ ਨੇ, ਉਹ DO ਜਿਹੜੇ ਫੂਡ ਸੇਫਟੀ ਨੇ, ਉਹਨਾਂ ਵੱਲੋਂ ਅੱਗੇ ਏਰੀਆ ਕੰਸਰਨਡ FSO ਨੂੰ ਜਿਹੜੀ ਅੱਗੇ ਮਾਰਕ ਕੀਤੀ ਜਾਂਦੀ ਹੈ ਤੇ ਉਹਦੀ ਹੀ ਇੰਸਪੈਕਸ਼ਨ ਅੱਗੇ ਕੀਤੀ ਜਾਂਦੀ ਹੈ।
ਠੀਕ।
ਉਹ ਰੈਂਡਮ ਬੇਸਿਸ ਤੇ ਹੁੰਦੀ ਹੈ।
ਮੁੰਡੇ ਦਾ ਕਹਿਣਾ ਵੀ ਇਸ ਹੋਟਲ ਦੀ ਇਨਸਪੈਕਸ਼ਨ ਕਦੋਂ ਕੀਤੀ ਗਈ?
ਲਾਸਟ ਕਦੋਂ ਹੋਈ ਹੈ?
ਉਹ ਰਿਕਾਰਡ ਦੇ ਵਿੱਚ ਦੇਖਣਾ ਪਊਗਾ ਜੀ ਚੈੱਕ ਕਰਕੇ।
ਇਸ ਤਰ੍ਹਾਂ ਸਾਡੇ ਇਸ ਵੇਲੇ ਸਾਡੇ ਦਿਮਾਗ ਵਿੱਚ ਨਹੀਂ ਹੈ, ਰਿਕਾਰਡ ਮੁਤਾਬਕ ਦੱਸਦੇ।
ਹੋਏਗੀ ਜਾਂ ਕਦੋਂ ਆਏ ਸੀ ਚੈੱਕ
ਉਹ ਇਹਨਾਂ ਨੂੰ ਪੁੱਛ ਲੈਂਦੇ ਹਾਂ ਕਿ ਅਗਰ ਇਹਨਾਂ ਦੇ ਇੱਥੇ ਕੋਈ ਇੰਸਪੈਕਸ਼ਨ ਕੀਤੀ ਹੋਵੇ, ਕਿਉਂਕਿ ਹੁਣ ਜਿਹੜੀ ਇੰਸਪੈਕਸ਼ਨ ਹੋ ਰਹੀ ਹੈ, ਇਹ ਸਾਰਾ ਆਨਲਾਈਨ ਹੋ ਰਿਹਾ, ਪੋਰਟਲ ਦੇ ਥਰੂ ਹੀ ਇੰਸਪੈਕਸ਼ਨ ਹੋ ਰਹੀ ਹੈ। ਹੁਣ ਵੀ ਜਿਹੜੀ ਇੰਸਪੈਕਸ਼ਨ ਕੀਤੀ ਜਾਊਗੀ, ਜੋ ਵੀ ਸਾਡੀਆਂ ਫਾਈਂਡਿੰਗਸ ਹੈਗੀਆਂ ਨੇ, ਉਹ ਅਸੀਂ ਪੋਰਟਲ ਦੇ ਉੱਪਰ ਅਪਲੋਡ ਕਰ ਦਾਂਗੇ। ਜੋ ਵੀ ਸਾਡੇ ਦੁਆਰਾ ਫੋਟੋਆਂ ਲਾਈਆਂ ਗਈਆਂ ਨੇ, ਉਹ ਵੀ ਅਸੀਂ ਨਾਲ ਦੀ ਨਾਲ ਉੱਪਰ ਅਪਲੋਡ ਕਰਕੇ ਜਾਵਾਂਗੇ।
Thank you sir, thank you ਜੀ।